ਚਾਹੋਗੇ?
ਮੈਂ ਸਿੱਖ ਗੱਲ ਦੋ ਗੱਲਾਂ ਕਹਿਣ ਵਾਲੀਆਂ, ਉਹ ਜ਼ਿਆਦਾ ਲੰਬੀਆਂ ਹੋ ਜਾਣਗੀਆਂ ਜਾਂ ਤਾਂ ਉੱਥੇ ਗੱਲਾਂ ਕਰੀਏ, ਇੱਥੇ ਇੱਥੇ ਬੋਲੀਏ।
ਨਹੀਂ ਨਹੀਂ, ਜ਼ਰੂਰ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਦੋ ਮਿੰਟ ਲਓ, ਕੋਈ ਗੱਲ ਨਹੀਂ।
ਦੋ ਮਿੰਟ ਦਿਓ।
ਸਰ ਬੈਠੋ ਸਾਰੇ ਜੀ, ਪਲੀਜ਼। Thank you sir.
ਬਾਤ।
ਪਹਿਲੀ ਗੱਲ ਅਸੀਂ ਜੀ ਸਰ ਇੱਕ ਮਿੰਟ ਜੀ, ਸਰ ਬੈਠੋ sir, please. Thank you sir.
ਜੀ।
ਪਹਿਲੀ ਗੱਲ ਇਹ ਸੀਗੀ ਕਿ ਸਰ ਨੇ ਜਿਵੇਂ ਕਿਹਾ, ਅਧਿਆਪਕ ਦੀ ਗੱਲ ਕੀਤੀ, ਤੇ ਮੈਂ ਅੱਜ ਜੋ ਵੀ ਹਾਂ, ਜਸਬੀਰਸਿੰਘਘਮਨ ਜੇ ਅੱਜ ਹੈ ਤਾਂ ਉਹ ਮਨ ਅਧਿਆਪਕ ਕਰਕੇ ਬਣਿਆ, ਕਿਉਂਕਿ ਇਹ ਗੱਲਾਂ ਮੈਂ ਆਪਦੇ ਜਵਾਕਾਂ ਨੂੰ ਸਮਝਾਉਂਦਾ ਸਮਝਾਉਂਦਾ ਅੱਜ ਕਿਤਾਬ ਲਿਖ ਗਿਆ। ਤੇ ਪਹਿਲੀ ਗੱਲ, ਮੈਂ ਅਧਿਆਪਕ ਹਾਂ ਤਾਂ ਇਹ ਮੇਰੀ ਕਿਤਾਬ ਹੈ। ਦੂਜੀ ਗੱਲ ਦੂਜੀ ਗੱਲ ਮੇਰੀ ਇਹ ਸੀਗੀ ਕਿ ਜੋ ਵੀ ਮੈਂ ਮਤਲਬ ਅੱਜ ਹਾਂ ਤੇ ਉਹ ਮੇਰੇ ਬੱਚਿਆਂ ਕਰਕੇ ਹਾਂ। ਤੇ ਜਿਵੇਂ ਸਰ ਚੰਦਰ ਸਰ ਨੇ ਮੈਨੂੰ ਦੱਸਿਆ ਕਿ ਮਤਲਬ ਮੈਂ ਦੱਸਣਾ ਚਾਹੁੰਦਾ ਸੀ ਸਰ, ਮੈਂ ਸਿ- ਸਮਾਜਿਕ ਸਿੱਖਿਆ ਦਾ ਟੀਚਰ ਹਾਂ ਤੇ ਪੰਜਾਬੀ ਅੱਜ ਤੋਂ ਪੰਜ ਸਾਲ ਪਹਿਲਾਂ ਜੋ ਪੰਜਾਬੀ ਦਾ ਹਾਲਾਤ ਸੀਗੇ, ਮੈਂ ਉਹਨਾਂ ਨੂੰ ਲੈ ਕੇ ਸ਼ੁਰੂ ਮਨ ਚ ਆਉਂਦਾ ਸੀ ਯਾਰ ਪੰਜਾਬੀ ਦੇ ਹਾਲਾਤ ਬਹੁਤ ਮਾੜੇ ਆ, ਤਾਂ ਮੈਂ ਪੰਜਾਬੀ 'ਚ ਲਿਖਣਾ ਸ਼ੁਰੂ ਕਰ ਦਿੱਤਾ। ਮੇਰੇ 'ਚ ਬਹੁਤ ਗਲਤੀਆਂ ਸੀਗੀਆਂ, ਮੇਰੀ ਵਾਈਫ ਨੇ ਮੈਨੂੰ ਸਹਿਯੋਗ ਕੀਤਾ, ਮੇਰੀਆਂ ਪੰਜਾਬੀ ਦੀਆਂ ਗਲਤੀਆਂ ਉਹਨੇ ਠੀਕ ਕੀਤੀਆਂ। ਤੇ ਮਤਲਬ ਕਿ ਅੱਜ ਇੱਕ ਸਮਾਜਿਕ ਸਿੱਖਿਆ ਦਾ ਟੀਚਰ ਹੋ ਕੇ ਮੈਂ ਪੰਜਾਬੀ ਨੂੰ ਪ੍ਰਮੋਟ ਕਰਨਾ ਚਾਹੁੰਦਾ ਸੀਗਾ, ਤੋ ਇਸ ਕਰਕੇ ਮੈਂ ਇੱਕ ਕਿਤਾਬ ਦੀ ਸ਼ੁਰੂਆਤ ਕੀਤੀ, ਕਹਾਣੀਆਂ ਦੀ ਸ਼ੁਰੂਆਤ ਕੀਤੀ ਤੇ ਅੱਜ ਮੈਂ ਸਫਲ ਹਾਂ। ਤੇ ਮੈਂ ਆਪਦੇ ਬੱਚਿਆਂ ਨੂੰ ਵੀ ਕਹਿ ਕੇ ਜਾਣਾ ਚਾਹੁੰਦਾ ਜੀ, ਇਹ ਸ਼ੁਰੂਆਤ ਹੈ। ਮੇਰੇ ਕੋਲ ਇੰਨਾ ਕੁਝ ਲਿਖਿਆ ਗਿਆ ਕਿ ਤਿੰਨ ਕਿਤਾਬਾਂ ਇਹਦੇ ਤੇ ਹੋਰ ਲਿਖੀਆਂ ਜਾ ਸਕਦੀਆਂ, ਤੇ ਜੇ ਇਹਦਾ ਰਿਸਪੌਂਸ ਵਧੀਆ ਰਿਹਾ ਤਾਂ ਇਨ ਫਿਊਚਰ ਹੋਰ ਕਿਤਾਬਾਂ ਵੀ ਆਉਂਦੀਆਂ ਰਹਿਣਗੀਆਂ। ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿੰਨੇ ਵੀ ਮੇਰੇ ਪਿਆਰੇ ਸੱਜਣ ਮਿੱਤਰ ਆਏ ਨੇ, ਮੇਰੇ ਗੁਰੂਜਨ ਆਏ ਨੇ, ਸਾਰਿਆਂ ਦਾ ਧੰਨਵਾਦ ਹੈ ਜੀ, ਜਿਨ੍ਹਾਂ ਨੇ ਮੈਨੂੰ ਇਸ ਮੇਰੇ ਮੇਰੇ ਇੱਕ ਇੱਕ ਵੱਡੇ ਸੁਪਨੇ ਦੇ ਵਿੱਚ ਮੇਰਾ ਸ਼ਰੀਕ ਹੋ ਕੇ ਮੇਰਾ ਮੈਨੂੰ ਮੇਰਾ ਹੌਸਲਾ ਵਧਾਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਜੀ।
ਮੈਂ thank you, thank you Jasbir ji. ਮੈਂ ਗੁਜ਼ਾਰਿਸ਼ ਕਰਾਂ ਇੱਕ ਮਿੰਟ ਵਾਸਤੇ ਵਿਜਨ ਸਰ ਸਾਡੇ ਕੁਝ ਸਨਮਾਨ।